ਕੁਦਰਤ ਖਾਣਾ ਪੀਣਾ ਪਹਿਨਣਾ, ਕੁਦਰਤ ਸਰਬ ਪਿਆਰ। ਕੁਦਰਤ ਜਾਤੀ ਜਿਨਸੀ ਰੰਗੀ, ਕੁਦਰਤ ਜੀ ਜਹਾਨ। ਕੁਦਰਤ ਨੇ ਕੀਆ ਕੁਦਰਤ ਬਦੀਆ, ਕੁਦਰਤ ਮਾਨ ਨਿਮਾਨ। ਕੁਦਰਤ ਪਉਣ ਪਾਣੀ ਬੈਸੰਤਰ, ਕੁਦਰਤ ਧਰਤੀ ਖਾਤ। ਸਭ ਤੇਰੀ ਕੁਦਰਤ ਤੂੰ ਕਾਦਰ ਕਰਤਾ, ਪਾਕੀ ਨਾਹੀ ਪਾਰ। ਨਾਨਕ ਮੈਂ ਅੰਦਰ ਵੇਖੈ ਵਰਤੈ ਤਾ ਕੋ ਤਾਰ। ਪੌੜੀ। ਆਪਣੇ ਪੁਰਖ ਭੋਗ ਕਰ
ਹੋਈ ਭਸਮੜ
ਔਰ ਸਦਾਇਆ। ਵੱਡਾ ਹੋਇਆ ਗਲ ਸੰਗਲ ਕਰਤ ਚਲਾਇਆ। ਗਗਨ ਗਿਰਤ ਵਾਚਿਆ ਬਹਿ ਲੇਖਾ ਕਰ ਸਮਝਾਇਆ। ਥਾਮ ਹੋਇ ਪਾਉਂਦੇ ਹੁਣ ਸੁਣੀਐ ਕਿਆ ਰਵਾਇਆ। ਮਨ ਅੰਧੈ ਜਨਮ ਗਵਾਇਆ, ਜਨਮ ਗਵਾਇਆ, ਜਨਮ ਗਵਾਇਆ।
ਪੌੜੀ। ਆਪੀ ਨ ਭੁਖ ਭੁਖ ਹੋਏ ਬਸਣ ਪਾ ਸਦਾਇਆ। ਵੱਡਾ ਹੋਆ ਦੁਨੀ ਦਾਤਰ ਸੰਗਲ ਕਰਤ ਚਲਾਇਆ। ਅੱਗੇ ਗੰਧ ਗਿਰਤ ਵਾਜੇ ਮੈਂ ਲੇਖਾ ਕਰ ਸਮਝਾਇਆ। ਥਾਉ ਨਾ ਹੋਵੇ ਪਾਉਂਦੇ ਅਣਸੁਣਿਆ ਕਿਆ ਰਵਾਇਆ। ਮਨ ਦੇ ਜਨਮ ਗਵਾਇਆ, ਮਨ ਦੇ ਜਨਮ ਗਵਾਇਆ।
ਦੀਨ ਦਿਆਲ ਸੁਣ ਬੇਨਤੀ ਹਰ ਪ੍ਰਭ ਹਰਿ ਰਾਇਆ ਰਾਮ ਰਾਜੇ। ਹਉ ਮਾਗੋ ਸ਼ਰਨ ਹਰਿ ਨਾਮ ਕੀ, ਹਰ ਹਰ ਮੁਖ ਪਾਇਆ। ਭਗਤ ਵਚਨ ਹਰਿ ਮੇਰੇ ਦੇਵੈ, ਹਰ ਲਾਜ ਰਖਾਇਆ। ਜਨ ਨਾਨਕ ਸ਼ਰਨਾਗਤੀ, ਹਰ ਨਾਮ ਧਿਆਇਆ, ਨਾਮ ਧਿਆਇਆ।
ਸ਼ਲੋਕ ਮਹੱਲਾ ਪਹਿਲਾ। ਭੈ ਵਿੱਚ ਪਵਨ ਭੈ ਸਤਵਾਉ, ਭੈ ਤਲੈ ਲਗ ਦਰਿਆ। ਭੈ ਵਿੱਚ ਅਗਨ ਕਟੈ ਵੇਗਾਰ, ਭੈ ਧਰਤੀ ਤਪੀ ਭਾਰ। ਭੈ ਵਿੱਚ ਇੰਦ ਫਿਰੈ ਸਿਰ ਭਾਰ, ਭੈ ਵਿੱਚ ਰਾਜਾ ਧਰਮ ਦਵਾਰ। ਭੈ ਵਿੱਚ ਸੂਰਜ ਭੈ ਵਿੱਚ ਚੰਦ ਕੋ ਕਰੋੜੀ ਚਲਤਨਾ। ਭੈ ਵਿੱਚ ਸਤਪੁਰਸ਼ ਰਣਾਥ, ਭੈ ਵਿੱਚ ਜਾਣੈ ਆਕਾਸ। ਭੈ ਵਿੱਚ ਜੋਤ ਮਹਾਸੂਰ, ਭੈ ਵਿੱਚ ਆਵੈ ਜਾਵੈ ਪੂਰ। ਸਗਲਿਆਂ ਭਾਉ ਲਿਖਿਆ ਸੁਲੇਖ, ਨਾਨਕ ਨਿਰਭਉ ਨਿਰੰਕਾਰ ਸੱਚੀ। ਮਹਲਾ ਪਹਿਲਾ।
ਨਾਨਕ ਨਿਰਭਉ ਨਿਰੰਕਾਰ ਹੋਰ ਕੇਤੇ ਰਾਮ ਰਵਾਲ। ਕੇਤੀਆਂ ਕਣ ਕਹਾਣੀਆਂ, ਕੇਤੇ ਵੇਦ ਵਿਚਾਰ। ਕੇਤੇ ਨੱਚੇ ਮੰਗਤੇ ਗਿੜਮੁੜ ਪੁਰੇਤਾ। ਬਾਜਾਰੀ ਬਾਜ਼ਾਰ ਮੈਂ ਕਟੇ ਬਾਜ਼ਾਰ। ਗਾਵੇ ਰਾਜੇ ਰਾਣੀਆਂ ਬੋਲੇ ਅਲਪਤਾਰ। ਲੱਖ ਟਕਿਆਂ ਕੇ ਮੁੰਦੜੇ, ਲੱਖ ਟਕਿਆਂ ਕੇ ਹਾਰ। ਜਿਤਨ ਪਈਐ ਨਾਨਕਾ ਸੇ ਤਨੁ ਵਿਚਾਰ। ਗਿਆਨ ਨਾ ਗਲੀ ਢੂੰਢੀਐ ਕਤਨਾ ਕਰੜਾ ਸਾਰ। ਕਰਮ ਮਿਲੈ ਤਾ ਪਾਈਐ ਔਰ ਹਿਕਮਤ ਹੁਕਮ ਕੁਆਰ।
ਪੌੜੀ। ਨਦਰ ਕਰੀ ਆਪਣੀ
ਤਾਂ ਨਦਰੀ ਸਤਿਗੁਰ ਪਾਇਐ ਜੁਗਤ ਜਨ ਪਰ ਮਿਲੈ। ਤਾਂ ਸਤਿਗੁਰ ਸ਼ਬਦ ਸੁਣਾਇਆ ਸਤਿਗੁਰ ਦਾਤਾ ਗੁਣ ਸਭ ਸੁਣਿਓ ਲੋਕ ਸਵਾਇਆ। ਸਤਿ ਮਿਲਿਆ ਸਤ ਪਾਇਆ, ਜਿਨੀ ਵਿੱਚੋਂ ਆਪ ਗਵਾਇਆ। ਜਿਨੀ ਸਚੋ ਸੱਚ ਬੁਝਾਇਆ, ਸੱਚ ਬੁਝਾਇਆ, ਸੱਚ ਬੁਝਾਇਆ।
ਪੌੜੀ ਨਦਰ ਕਰੇ ਆਪਣੀ ਤਨ ਸਤਿਗੁਰ ਪਾਇਆ। ਇਹ ਜੀਉ ਬਾਤੇ ਜਨ ਭਰਮਿਆ ਤਾਂ ਸਤਿਗੁਰ ਸਬਦ ਸੁਨਾਇਆ। ਸਤਿਗੁਰ ਜੇ ਵਰਤਾ ਤਾ ਕਨੀ ਸਭ ਸੁਨਿ ਲੋਕ ਸਮਾਇਆ। ਸਤਿਗੁਰ ਮਿਲੇ ਸੱਚ ਪੈ ਜਿਨੀ ਵਿੱਚੋਂ ਆਪ ਗਵਾਇਆ। ਜਨ ਸੱਚੋ ਸੱਚ ਬੁਝਾਇਆ, ਜਨ ਸੱਚੋ ਸੱਚ ਬੁਝਾਇਆ।
ਗੁਰਮੁਖ ਢੂੰਡ ਢੂੰਡੇਂਦਿਆਂ ਹਰਿ ਸੱਜਣ ਲੱਧਾ ਰਾਮ ਰਾਜ। ਕੰਚਨ ਕਾਇਆ ਕੋਟ ਗੜ ਵਿੱਚ ਹਰਿ ਹਰਿ ਸਦਾ। ਹਰ ਹਰ ਹੀਰਾ ਰਤਨ ਮੇਰਾ ਮਨ ਤਨ ਵਿਦਾ। ਦੁਰਭਾਗ ਵਡੇ ਹਰਿ ਪਾਇਆ, ਨਾਨਕ ਰਸ ਦਾ ਰਸ।
ਸ਼ਲੋਕ ਮਹੱਲਾ ਪਹਿਲਾ। ਘੜੀਆਂ ਸਭੇ।